ਸਾਡੇ نال india ਤੋਂ ਆਏ ਵੀਰ ਜੀ ਖੜ੍ਹੇ نیں، اوہناں کولوں ایہہ پچھاں گے کہ اوہناں نوں pakistan ਕਿੱਦਾਂ ਦਾ ਲੱਗਿਆ ਤੇ اوہناں نوں ایہہ ਯਾਤਰਾ ਕਿੱਦਾਂ ਦੀ ਲੱਗੀ।
ਸਭ ਤੋਂ ਪਹਿਲਾਂ ਜੀ ਸਾਰੀ pakistan ਜਨਤਾ ਨੂੰ ਸਾਡੇ ਵੱਲੋਂ, ਆਵਾਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੜ੍ਹਦਾ punjab, ਪਿੰਡ ਸੰਧਾਰਸੀ, ਜ਼ਿਲ੍ਹਾ ਪਟਿਆਲਾ ਤੋਂ ਆਇਆ ਜੀ ਤੇ ਮੇਰੇ ਨਾਲ ਮੇਰੇ ਯਾਰ ਦੋਸਤ ਵੀ ਆਏ ਨੇ ਤੇ ਸਾਡਾ ਵੱਡਾ ਜਥਾ ਆਇਆ ਹੋਇਆ ਹੈ। ਇੱਥੇ pakistan ਦੀ ਸਾਰੀ ਆਵਾਮ ਸਾਡੇ ਲਈ ਅੱਡੀਆਂ ਭਾਰ ਹੋ ਕੇ ਸਾਡੇ ਸਵਾਗਤ ਕਰਦੀ ਹੈ। ਸਾਡੇ ਸਿਕਿਉਰਿਟੀ ਦੇ ਬਹੁਤ ਇੰਤਜ਼ਾਮ ਨੇ। ਬੋਰਡ ਵੱਲੋਂ ਸਾਡੇ ਰਹਿਣ ਸਹਿਣ, ਖਾਣ ਪੀਣ ਦੇ ਪੂਰੇ ਪ੍ਰਬੰਧ ਇੱਕਦਮ ਵਧੀਆ ਕੀਤੇ ਹੋਏ ਨੇ। ਇੱਥੋਂ ਦੇ ਜੋ ਖਾਸ ਕਰਕੇ ਲੋਕ ਨੇ, ਲੋਕਾਂ ਦਾ ਸਾਨੂੰ ਜਿਹੜਾ ਪਿਆਰ ਮਿਲ ਰਿਹਾ, ਉਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਮਿਲ ਰਿਹਾ ਹੈ। ਅਸੀਂ ਸਾਡੀ ਆਵਾਮ ਨੂੰ ਇੱਧਰੋਂ ਆ ਕੇ ਤੁਹਾਡੇ ਵੱਲੋਂ ਦਿੱਤੇ ਜਾ ਰਹੇ ਪਿਆਰ ਦਾ ਅਸੀਂ ਹਮੇਸ਼ਾ ਹਮੇਸ਼ਾ ਜ਼ਿੰਦਗੀ ਤਾ ਉਮਰ ਕਰਜ਼ਦਾਰ ਰਹਾਂਗੇ। ਤੇ ਅਸੀਂ ਅੱਲਾਹ ਪਾਕ ਵਾਹਿਗੁਰੂ ਸੱਚੇ ਪਾਤਸ਼ਾਹ ਇੱਕ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਵੇਂ ਸਾਨੂੰ ਸਾਡੇ ਗੁਰਧਾਮਾਂ ਦੇ ਦਰਸ਼ਨਾਂ ਲਈ pakistan ਸਰਕਾਰ ਮੌਕਾ ਦੇ ਰਹੀ ਹੈ, ਉਸੇ ਤਰ੍ਹਾਂ ਇੱਧਰਲੀ ਆਵਾਮ ਨੂੰ ਵੀ ਸਾਡੇ ਉੱਧਰ ਜੋ ਤੁਹਾਡੇ ਸਥਾਨ ਨੇ, ਜਿਵੇਂ ਅਜਮੇਰ ਗਰੀਬ ਨਵਾਜ਼ ਸ਼ਰੀਫ ਤੇ ਹੋਰ ਜੋ ਵੀ ਜਿਹੜੇ ਸਥਾਨ ਨੇ, ਉਹਨਾਂ ਦੇ ਦਰਸ਼ਨਾਂ ਲਈ ਤੁਹਾਡੀ ਵੀ ਖੁੱਲ੍ਹ ਹੋਵੇ ਤੇ ਅਸੀਂ ਤੁਹਾਡੀ ਵੀ ਮਹਿਮਾਨ ਨਵਾਜ਼ੀ ਕਰ ਸਕੀਏ। ਤੇ ਅਸੀਂ ਤੁਹਾਡੀ ਇਸ ਮਹਿਮਾਨ ਨਵਾਜ਼ੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਤਾ ਉਮਰ ਅਸੀਂ ਤੁਹਾਡੀ ਆਵਾਮ ਦੇ, ਤੁਹਾਡੀ ਸਰਕਾਰ ਦੇ, ਤੁਹਾਡੇ ਬੋਰਡ ਦੇ ਤੇ gurudwara ਪ੍ਰਬੰਧਕ ਕਮੇਟੀਆਂ ਦੇ ਅਸੀਂ ਹਮੇਸ਼ਾ ਹੀ ਕਰਜ਼ਦਾਰ ਰਹਾਂਗੇ। ਯੂਥ ਨੂੰ ਦੇਖੋ ਜੀ, ਯੂਥ ਨੂੰ ਮੈਂ ਮੈਸੇਜ ਦੇਣਾ ਚਾਹਾਂਗਾ ਵੀ ਦੇਖੋ, ਆਪਣੇ ਉੱਧਰ ਮਨਾਂ ਵਿੱਚ ਇਹ ਡਰ ਪਾਇਆ ਜਾਂਦਾ ਵੀ ਜੇਕਰ ਤੁਹਾਡਾ ਪਾਸਪੋਰਟ 'ਤੇ pakistan ਦਾ ਠੱਪਾ ਲੱਗ ਗਿਆ, ਤੁਸੀਂ ਹੋਰ ਕਿਸੇ ਦੇਸ਼ 'ਚ ਨਹੀਂ ਜਾ ਸਕੋਗੇ। ਪਰ ਮੇਰਾ ਮੰਨਣਾ ਵੀ ਇਹ ਜਿਹੜਾ pakistan ਦਾ ਠੱਪਾ ਹੈ, ਬਾਬੇ ਨਾਨਕ ਦਾ ਠੱਪਾ ਹੈ, ਇਹ ਗੁਰੂ ਮਹਾਰਾਜ ਦਾ ਠੱਪਾ ਹੈ, ਜੇ ਇਹ ਠੱਪਾ ਪਾਸਪੋਰਟ 'ਤੇ ਲੱਗ ਗਿਆ ਤਾਂ ਇਹਦੇ ਠੱਪੇ ਦੇ ਸਹਾਰੇ ਅਸੀਂ ਪੂਰੀ ਦੇਸ਼ ਦੁਨੀਆ 'ਤੇ ਜਾ ਸਕਦੇ ਹਾਂ। ਤੇ ਇੱਕ ਜੇ ਬੰਦਾ ਕੋਈ ਸਵਾਲ ਕਰਦਾ ਜੀ ਵੀ ਇਹ ਪਾਸਪੋਰਟ 'ਤੇ ਤੁਹਾਡਾ ਠੱਪਾ ਲੱਗ ਗਿਆ, ਤੁਸੀਂ ਕਿਸੇ ਹੋਰ ਦੇਸ਼ 'ਚ ਨਹੀਂ ਜਾ ਸਕਦੇ, ਮੇਰਾ ਉਹਨਾਂ ਨੂੰ ਸਵਾਲ ਹੈ ਕਿ ਤੁਸੀਂ ਆਪਣੇ ਨਾਲ ਰਹਿੰਦੇ ਅਮਰੀਕਾ, ਕੈਨੇਡਾ 'ਚ ਕਿਸੇ ਵੀ ਆਪਣੇ ਮਿੱਤਰ ਤੋਂ ਪੁੱਛ ਸਕਦੇ ਹੋ, ਉਹਨਾਂ ਦੇ ਨਾਲ ਇੱਕ ਦੋ ਬੰਦਾ pakistan ਦਾ ਮਿੱਤਰ ਪੱਕਾ ਹੋਏਗਾ। ਜੇ ਇੱਥੋਂ pakistan ਵਾਲੇ ਬੰਦੇ ਅਮਰੀਕਾ, ਕੈਨੇਡਾ 'ਚ ਜਾ ਕੇ ਸੈਟਲ ਹੋ ਸਕਦੇ ਨੇ, ਤਾਂ ਮੇਰਾ ਖਿਆਲ ਹੈ ਸਾਨੂੰ ਤਾਂ ਕੋਈ ਦਿੱਕਤ ਆਣੀ ਨਹੀਂ ਚਾਹੀਦੀ। ਬਾਕੀ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀਗੀ। ਮੇਰੇ ਦਰਸ਼ਨਾਂ ਦੇ ਵਿੱਚ ਆਪਣੇ ਆਵਾਮ pakistan ਦੇਖਣ ਦਾ ਦਿਲ ਸੀਗਾ ਤੇ ਆਪਣੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਦੀ ਜਿਹੜੀ ਤਾਂਘ ਸੀਗੀ, ਉਹ ਮਹਾਰਾਜ ਨੇ ਪੂਰੀ ਕਰੀ ਹੈ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ। ਤੇ ਇਸ ਵਾਰ ਦੇ ਜਥੇ ਵਿੱਚ ਤੇ ਘੱਟੋ ਘੱਟ 400-500 ਨੌਜਵਾਨ ਆਏ ਨੇ, ਜਿਹੜੇ ਕਿ ਕੁਝ ਪਰਸੈਂਟੇਜ ਵੱਧਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਵਿੱਚ ਮੈਂ ਹੋਰ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਆਓ, ਆ ਕੇ ਦੇਖੋ ਇੱਥੇ ਦੀ ਆਵਾਮ, ਇੱਥੋਂ ਦੀ ਸਰਕਾਰ ਸਾਡੇ ਲਈ ਕਿੰਨੇ ਪ੍ਰਬੰਧ ਕਰਦੀ ਹੈ ਤੇ ਸਾਨੂੰ ਇੱਕ ਵੀ ਪਰਸੈਂਟ ਦੀ ਇਨਸਿਕਿਉਰਿਟੀ ਫੀਲ ਨਹੀਂ ਹੁੰਦੀ। ਸਗੋਂ ਇੱਥੇ ਦੇ ਵੱਡੇ ਕਲਾਵੇ ਵਿੱਚ ਸਾਨੂੰ ਲੈ ਕੇ ਪਿਆਰਿਆ ਜਾਂਦਾ, ਦੁਲਾਰਿਆ ਜਾਂਦਾ ਤੇ ਸਾਨੂੰ ਸਪੈਸ਼ਲ ਫੀਲ ਕਰਾਇਆ ਜਾਂਦਾ।